Corruption ਕਿਵੇਂ ਡਾਇਰੈਕਟਰ ਪੰਚਾਇਤ ਵਿੱਚ I A S ਅਫਸਰ ਦਾ। ਹੁਣ ਬਾਲ ਗੋਪਾਲ ਗਊਸ਼ਾਲਾ ਨੂੰ ਮਾਮਲੇ ਨੂੰ ਮੈਂ ਐਕਸਪੋਜ਼ ਇਸ ਲਈ ਕੀਤਾ ਕਿ ਮੇਰੇ ਪਿੰਡ ਦੀ ਜ਼ਮੀਨ ਵੀ ਜਾਣ ਲੱਗੀ ਸੀ ਪਿਛਲੀ ਸਰਕਾਰ 'ਚ। ਮੈਨੂੰ ਲੱਗਿਆ ਕਿ ਇਹਦੇ ਪਿੱਛੇ ਕੌਣ ਹੈ, ਕਿਹੜੀ ਪੋਲੀਟੀਕਲ ਲੌਬੀ ਹੈ। ਫਿਰ ਮੈਂ ਬਲਵੀਰ ਸਿੱਧੂ ਦੀ ਗਊਸ਼ਾਲਾ ਨੂੰ ਐਕਸਪੋਜ਼ ਕੀਤਾ। ਮੈਂ ਪਹਿਲਾ ਬੰਦਾ Punjab 'ਚ ਜਿਹਨੇ ਤੇਤੀ ਸਾਲਾ ਲੈਂਡ ਦੀ ਪਾਲਿਸੀ ਨੂੰ ਐਕਸਪੋਜ਼ ਕੀਤਾ। ਅੱਗੇ corruption ਦੱਸਦਾ ਡਾਇਰੈਕਟਰ ਪੰਚਾਇਤ ਦੀ।
ਠੀਕ ਹੈ।
ਨਿਊ chandigarh ਦੇ ਵਿੱਚ ਚੰਦਪੁਰ ਪਿੰਡ ਹੈ, ਉੱਥੇ ਵੀ ਡਾਇਰੈਕਟਰ ਪੰਚਾਇਤ ਕਹਿੰਦਾ ਇਸ ਕੰਪਨੀ ਨੂੰ ਫਿਲਮ ਸਿਟੀ ਬਣਾਉਣ ਲਈ ਜ਼ਮੀਨ ਅਸੀਂ ਲੀਜ਼ ਤੇ ਦੇਣੀ ਹੈ। ਅਸੀਂ ਰੌਲਾ ਪਾ ਲਿਆ ਪਿੰਡ ਵਾਲਿਆਂ ਨੇ ਲੈ ਕੇ, ਯਾਰ ਤੂੰ ਪਹਿਲੇ ਡਿਸਾਈਡ ਕਿਵੇਂ ਕਰ ਲਿਆ ਕਿ ਇਸ ਫਿਲਮ ਸਿਟੀ ਨੂੰ ਦੇਣੀ ਹੈ, ਮੈਂ ਲੈਣੀ ਹੈ, ਇਸ਼ਤਿਹਾਰ ਦੇ ਪਾਲਿਸੀ ਮੁਤਾਬਕ। ਡਾਇਰੈਕਟਰ ਪੰਚਾਇਤ ਗਲਤ ਸੀ, ਕਰਪਟ ਸੀ, ਪਰ ਪਬਲਿਕ ਇੰਟਰਸਟ ਦੇ ਵਿੱਚ ਸਾਡੇ ਪ੍ਰੋਟੈਸਟ ਕਰਨ ਦੇ ਨਾਲ ਉਹਨੇ ਫਿਰ ਇਸ਼ਤਿਹਾਰ ਦਿੱਤਾ ਐਜ ਪਰ ਪਾਲਿਸੀ। ਫਿਰ ਇਸ਼ਤਿਹਾਰ ਕੀ ਛਪਿਆ ਅਖਬਾਰ 'ਚ? ਇਸ ਕੰਪਨੀ ਦੀ ਫਿਲਮ ਸਿਟੀ ਨੂੰ ਅਸੀਂ ਲੀਜ਼ ਤੇ ਦੇਣੀ, ਉਹਦੀ ਬੋਲੀ ਆ। ਮੈਂ ਫਿਰ ਘੇਰ ਲਿਆ, ਮੈਂ ਕਿਹਾ ਬੇਵਕੂਫ ਸਮਝਦਾ ਤੂੰ ਸਾਨੂੰ? ਤੂੰ ਪਹਿਲੀ ਡਿਸਾਈਡ ਕਰ ਬੈਠਿਆ, ਡਾਇਰੈਕਟਰ ਪੰਚਾਇਤ ਨੂੰ ਕਿਹਾ ਕਿ ਇਸ ਕੰਪਨੀ ਦੀ ਫਿਲਮ ਸਿਟੀ ਨੂੰ ਅਸੀਂ ਦੇਣੀ ਹੈ ਲੀਜ਼ ਤੇ ਬੋਲੀ, ਸਤਨਾਮ ਦਾ ਉਹਨੇ ਲੈਣੀ ਹੈ, ਗੱਲ ਕਰ, ਇਸ਼ਤਿਹਾਰ ਦੇ।
ਹੂੰ ਹੂੰ
ਹੁਣ ਇਹ ਮਤਲਬ ਮੈਂ ਸਾਡੀ ਟੀਮ ਨੇ ਚੇਂਜ ਕਰਾਇਆ।
ਹੂੰ
ਫਿਰ ਚੰਦਪੁਰ ਪਿੰਡ ਦੇ ਵਿੱਚ ਪਿੰਡ ਵਾਲੇ ਕਹਿੰਦੇ ਅਸੀਂ ਨਹੀਂ ਦੇਣੀ। ਪਿੰਡ ਨੇ ਗ੍ਰਾਮ ਸਭਾ ਸੱਦ ਲਈ, ਸਰਪੰਚ ਪੰਚ ਤਾਂ ਕਰਪਟ ਹੈ, ਡੁੱਬ ਜਾਂਦੇ ਆ, ਮਿਲ ਜਾਂਦੇ ਆ, ਮਤਾ ਪਾ ਦਿੰਦੇ ਆ, ਛਾਤੀ ਤੇ ਰੱਖ ਕੇ, ਜਿੱਦਾਂ ਮੈਂ ਕਹਿੰਦਾ ਧੌਣ ਤੇ ਗੋਡਾ ਰੱਖ ਕੇ ਕਾਨੂੰਨ ਦਾ ਤੇ corruption ਦਾ ਮਤਾ ਪਵਾ ਲਿਆ ਸਰਪੰਚ ਕੋਲੋਂ, ਲੀਗਲ ਹੋ ਗਿਆ।
ਹੂੰ।